ਪਹਿਲੇ ਸਿੱਖ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਹਰਿਦੁਆਰ ਪੁੱਜ ਕੇ ਲੋਕਾਈ ਨੂੰ ਸੇਧ ਦੇਣ ਦੀ ਸਾਖੀ ਤੋਂ ਤਾਂ ਹਰ ਕੋਈ ਜਾਣੂ ਹੈ। ਹਾਲਾਂਕਿ ਹੁਣ ਹਰ ਕੀ ਪੌੜੀ ਤੇ ਗੁਰਦੁਆਰਾ ਸ੍ਰੀ ਗਿਆਨ ਗੋਦੜੀ ਸਾਹਿਬ ਦੇ ਚਿੰਨ੍ਹ ਮਿਟਾ ਦਿੱਤੇ ਗਏ ਹਨ। ਇਸ ਗੱਲ ਤੋਂ ਬਹੁਤੇ ਲੋਕੀ ਜਾਣੂ ਨਹੀਂ ਕਿ ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਨੇ ਹਰਿਦੁਆਰ ਦੀ ਧਰਤੀ ਨੂੰ 22 ਵਾਰ ਭਾਗ ਲਾਏ। 21 ਵਾਰੀ ਉਹ ਗੁਰੂ ਬਣਨ ਤੋਂ ਪਹਿਲਾਂ ਇੱਥੇ ਆਏ ਤੇ 22ਵੀਂ ਵਾਰ ਉਹ ਤੀਜੀ ਪਾਤਸ਼ਾਹੀ ਦੇ ਰੂਪ ਵਿੱਚ ਇਸ ਸਥਾਨ ਤੇ ਆਏ। ਇੱਥੇ ਹੀ ਉਹਨਾਂ ਨੇ ਆਪਣੀਆਂ ਯਾਤਰਾਵਾਂ ਦੌਰਾਨ ਹਿੰਦੁਸਤਾਨ ਵਿੱਚ ਫੈਲੀ ਉਸ ਮਾੜੀ ਸਤੀ ਪ੍ਰਥਾ ਦੇ ਖਾਤਮੇ ਲਈ ਆਵਾਜ਼ ਬੁਲੰਦ ਕੀਤੀ, ਜਿਸ ਦੁਆਰਾ ਇੱਕ ਵਿਆਹੁਤਾ ਔਰਤ ਨੂੰ ਉਸਦੇ ਪਤੀ ਦੀ ਚਿਖਾ ਵਿੱਚ ਹੀ ਭਸਮ ਕਰ ਦਿੱਤਾ ਜਾਂਦਾ ਸੀ। ਗੁਰੂ ਜੀ ਦੀ ਚਰਨ ਛੋਹ ਪ੍ਰਾਪਤ ਕਰਨ ਵਾਲਾ ਇਹ ਸਥਾਨ ਹਰਿਦੁਆਰ ਦੇ ਕਨਖਲ ਇਲਾਕੇ ਵਿੱਚ ਸਤੀ ਘਾਟ ਉੱਤੇ ਸੁਸ਼ੋਭਿਤ ਹੈ। ਗੰਗਾ ਦੇ ਸਤੀ ਘਾਟ ਤੇ ਇਹ ਅਸਥਾਨ ਗੁਰਦੁਆਰਾ ਮੰਜੀ ਸਾਹਿਬ ਵਜੋਂ ਜਾਣਿਆ ਜਾਂਦਾ ਹੈ, ਜੋ ਗੁਰੂ ਜੀ ਦੇ ਤਪ ਸਥਾਨ ਦਾ ਪ੍ਰਤੀਕ ਹੈ। ਇਸ ਦੇ ਸਿਖਰ ਤੇ 22 ਗੁੰਬਦ ਹਨ, ਜੋ ਗੁਰੂ ਜੀ ਦੀ ਹਰੇਕ ਯਾਤਰਾ ਦੇ ਪ੍ਰਤੀਕ ਹਨ। ਇਸ ਅਸਥਾਨ ਦੀ ਖੋਜ ਪੰਜਾਬ ਦੇ ਪਿੰਡ ਲੌਂਗੋਵਾਲ ਵਿੱਚ 1713 ਨੂੰ ਭਾਈ ਨਿਗਾਇਆ ਸਿੰਘ ਦੇ ਘਰ ਪੈਦਾ ਹੋਏ ਨਿਰਮਲੇ ਸੰਤ ਬਾਬਾ ਦਰਗਾਹ ਸਿੰਘ ਜੀ ਨੇ 1738 ਵਿੱਚ ਕੀਤੀ ਸੀ। ਮੰਜੀ ਸਾਹਿਬ ਅੰਦਰ ਬਣੇ ਥੜਾ ਸਾਹਿਬ ਦੇ ਉੱਪਰ ਗੁੰਬਦ ਦੇ ਅੰਦਰਲੇ ਪਾਸੇ ਬਹੁਤ ਹੀ ਸ਼ਾਨਦਾਰ ਕੰਧ ਚਿੱਤਰ ਉਕਰੇ ਹੋਏ ਹਨ। ਇਹ ਅਸਥਾਨ ਮਹਾਰਾਜਾ ਰਣਜੀਤ ਸਿੰਘ ਦੁਆਰਾ ਬਣਾਇਆ ਗਿਆ ਸੀ ਅਤੇ ਸੰਭਾਵੀ ਤੌਰ ਤੇ ਇਹ ਚਿੱਤਰ 19ਵੀਂ ਸਦੀ ਦੇ ਹਨ। ਮੁੱਖ ਰੂਪ 'ਚ ਇਹ ਚਿੱਤਰ ਗੁਰੂ ਸਾਹਿਬਾਨ ਨਾਲ ਸੰਬੰਧਿਤ ਦੱਸੇ ਜਾਂਦੇ ਹਨ। ਇੱਥੇ ਕੁਝ ਚਿੱਤਰ ਵੈਦਿਕ ਪ੍ਰਕਿਰਤੀ ਦੇ ਵੀ ਦੱਸੇ ਜਾਂਦੇ ਹਨ ਅਤੇ ਕਲਾ ਦੇ ਰੂਪ ਵਿੱਚ ਇਹਨਾਂ ਦਾ ਆਪਣਾ ਮਹੱਤਵ ਹੈ। ਹਾਲਾਂਕਿ ਗੁੰਬਦ ਦੇ ਅੰਦਰਲੇ ਵਾਲੇ ਪਾਸੇ ਬਣੇ ਚਿੱਤਰ ਸੁਰੱਖਿਅਤ ਹਨ, ਪਰ ਦੱਸਿਆ ਜਾਂਦਾ ਹੈ ਕਿ ਕੁਝ ਚਿੱਤਰ ਥੜਾ ਸਾਹਿਬ ਵਾਲੇ ਇਸ ਸਥਾਨ ਤੇ ਪੱਥਰ ਲਾਉਣ ਸਮੇਂ ਜਾਂ ਰੰਗ ਕਰਦੇ ਸਮੇਂ ਕੰਧਾਂ ਤੋਂ ਅਲੋਪ ਹੋ ਗਏ ਹੋ ਸਕਦੇ ਹਨ। ਇਸ ਸਥਾਨ ਦੀ ਚੁਗਾਠ ਉੱਪਰ ਲਿਖਿਆ ਹੈ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਇਸੇ ਚੁਗਾਠ ਦੇ ਹੇਠਲੇ ਪਾਸੇ ਇਸ ਦੀ ਸੇਵਾ ਕਰਵਾਉਣ ਵਾਲੇ ਜ਼ਿਲ੍ਹਾ ਰਾਵਲਪਿੰਡੀ ਦੇ ਬੋਹਾ ਖਾਲਸਾ ਦੇ ਮਹੰਤ ਗੁਲਾਬ ਸਿੰਘ ਦਾ ਨਾਮ ਵੀ ਦਰਜ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਅਸਥਾਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਹੈ। ਇਸ ਅਸਥਾਨ ਤੇ ਗੁਰੂ ਸਾਹਿਬ ਪਿੰਡ ਬਾਸਰਕੇ ਤੋਂ ਪੈਦਲ ਯਾਤਰਾ ਗੰਗਾ ਇਸ਼ਨਾਨ ਕਰਨ ਆਉਂਦੇ ਸਨ ਗੁਰੂ ਬਣਨ ਤੋਂ ਪਹਿਲਾਂ। 21 ਸਾਲ ਗੁਰੂ ਸਾਹਿਬ ਲਗਾਤਾਰ ਆਏ ਆ, ਸਾਲ ਦੇ ਸਾਲ ਗੰਗਾ ਇਸ਼ਨਾਨ ਕਰਨ ਵਾਸਤੇ। ਜਿਸ ਟਾਈਮ ਮਹਾਰਾਜ ਦਾ ਮਿਲਾਪ ਪੰਡਤ ਨਾਲ ਹਰਿਦੁਆਰ ਹੋਇਆ, ਉਹ ਆਪਣਾ ਇਸੇ ਸਥਾਨ ਤੇ ਹੋਇਆ। ਉਹ ਪੰਡਤ ਨੇ ਫਿਰ ਮਹਾਰਾਜ ਨੂੰ ਪੁੱਛਿਆ ਸੀ ਕਿ ਮਹਾਰਾਜ, ਤੁਹਾਡਾ ਗੁਰੂ ਕੌਣ ਆ? ਮਹਾਰਾਜ ਕਹਿੰਦੇ, ਸਾਨੂੰ ਤਾਂ ਗੁਰੂ ਦਾ ਪਤਾ ਹੀ ਕੋਈ ਨਹੀਂ। ਉਹ ਪੰਡਤ ਜੀ ਕਹਿਣ ਲੱਗਾ, ਮਹਾਰਾਜ, ਗੁਰੂ ਬਿਨ ਤਾਂ ਗਤ ਹੀ ਕੋਈ ਨਹੀਂ, ਤੁਸੀਂ ਫਿਰ ਨਿਗੁਰੇ ਹੋ। ਜੋ ਪੰਡਤ ਨੇ ਨਿਗੁਰਾ ਕਿਹਾ, ਤਾਂ ਜਾ ਕੇ ਮਹਾਰਾਜ ਗੁਰੂ ਚਰਨ ਲੱਗੇ ਆ। ਖਡੂਰ ਸਾਹਿਬ 12 ਸਾਲ ਮਹਾਰਾਜ ਨੇ ਗਾਗਰੇ ਸੇਵਾ ਕੀਤੀ, ਗੁਰੂ ਅੰਗਦ ਚਰਨ ਲੱਗ ਕੇ। 12 ਸਾਲ ਵਿੱਚ ਮਹਾਰਾਜ ਗੁਰੂ ਬਣੇ। ਗੱਦੀ ਬਹਿਣ ਤੋਂ 6 ਸਾਲ ਬਾਅਦ ਇੱਕ ਵਾਰ ਹਰਿਦੁਆਰ ਗੁਰੂ ਬਣ ਕੇ ਆਏ। ਜੋ ਗੁਰੂ ਬਣ ਕੇ ਆਏ, ਉਦੋਂ ਆਏ ਗੋਇੰਦਵਾਲ ਸਾਹਿਬ ਤੋਂ। ਉਸ ਟਾਈਮ ਭਾਈ ਜੇਠਾ ਜੀ ਵੀ ਮਹਾਰਾਜ ਨਾਲ ਆਏ ਆ। ਜਦੋਂ ਬਾਬਾ ਗੁਰੂ ਰਾਮਦਾਸ ਜੀ ਬਣੇ, ਉਹ ਵੀ ਮਹਾਰਾਜ ਦੇ ਨਾਲ ਉਸ ਟਾਈਮ ਆਏ ਆ। ਇੱਥੇ ਆ ਕੇ ਜਿਹੜਾ ਮਹਾਰਾਜ ਪਰਉਪਕਾਰ ਕਰਦੇ ਜੀਆਂ ਤੇ ਹਰਿਦੁਆਰ ਸਤੀ ਪ੍ਰਥਾ ਬਹੁਤ ਜ਼ੋਰ ਸੀ ਉਸ ਟਾਈਮ। ਜਿਹਦਾ ਪਤੀ ਮਰਦਾ ਸੀ, ਉਹਦੀ ਘਰੋਂ ਜਿੰਦੇ ਹੀ ਨਾਲ ਜਲਾਉਂਦੇ ਸਨ ਕਿ ਆਪਣੇ ਪਤੀ ਨੇ ਜਲ ਕੇ ਸਤੀ ਹੋ ਗਈ। ਇਹ ਸਤੀ ਪ੍ਰਥਾ ਨੂੰ ਫਿਰ ਮਹਾਰਾਜ ਨੇ ਆ ਕੇ ਬੰਦ ਕਰਵਾਇਆ। ਇਹ ਅਸਥਾਨ ਦਾ ਨਾਂ ਸਤੀ ਘਾਟ ਤਾਂ ਪਿਆ। ਸਤੀਆਂ ਪ੍ਰਥਾ ਮਹਾਰਾਜ ਨੇ ਇੱਕ ਸ਼ਬਦ ਬਾਣੀ 'ਚ ਲਿਖਿਆ ਹੈ, ਸ਼ਲੋਕ ਮਹੱਲਾ ਤੀਜਾ, ਸਤੀਆਂ ਇਹਨਾਂ ਆਖੀਆਂ ਜੋ ਮੜੀਆਂ ਲਗ ਜਲਨ, ਨਾਨਕ ਸਤੀਆਂ ਜਾਣੀਐ ਜੇ ਬਿਰਹ ਚੋਟ ਮਰਨ। ਹੁੰਦੀ ਹੈ ਚਿਖਾ ਨੂੰ ਕਹਿੰਦੇ ਮੜੀ ਤੇ ਬਿਰਹੋਂ ਦਾ ਵਿਛੋੜਾ। ਜਿਹਦਾ ਪਤੀ ਮਰੇ, ਉਹ ਪਤੀ ਦੇ ਵਿਛੋੜੇ ਵਿੱਚ ਪਰਮਾਤਮਾ ਦੀ ਯਾਦ ਵਿੱਚ ਆਪਣੇ ਪਰਿਵਾਰ ਸਾਥੇ ਰਹੇ, ਉਹ ਸਤੀ ਪ੍ਰਵਾਨ ਹੈ। ਭਾਈ ਜੇਠਾ ਜੀ ਮਹਾਰਾਜ ਗੁਰੂ ਰਾਮਦਾਸ ਜੀ ਬਣੇ, ਉਹਨਾਂ ਦੇ ਹੁਕਮ ਦੇ ਨਾਲ ਇਸ ਸਥਾਨ ਦੀ ਸੇਵਾ ਹੋਈ। ਇਹ ਨਿਰਮਲ ਮਹਾਂਪੁਰਸ਼ ਹੋਇਆ ਬਾਬਾ ਦਰਗਾਹ ਜੀ, ਉਹਨਾਂ ਨੇ ਇਸ ਸਥਾਨ ਦੀ ਨੀਂਹ ਰੱਖੀ, ਇਹ ਅਸਥਾਨ ਸਤੀ ਘਾਟ ਬਣਿਆ। ਇਹ ਪੁਰਾਤਨ ਸਥਾਨ ਮਹਾਰਾਜ ਦੀ ਬੈਠਕ ਆ, ਫਿਰ ਦਰਬਾਰ ਸਾਹਿਬ ਇੱਧਰ ਸੁਸ਼ੋਭਿਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਥਾਨ ਹੈ, ਇਹ ਗੁਰੂ ਅਮਰਦਾਸ ਜੀ ਦਾ ਪੁਰਾਤਨ ਸਥਾਨ ਹੈ। ਇਹ ਸਥਾਨ ਜਿਹੜਾ ਹੈ ਬਿਲਕੁਲ ਨਹਿਰ ਦੇ ਕੰਢੇ ਸਤੀ ਘਾਟ ਤੇ ਸਥਾਪਿਤ ਹੈ। ਇਹ ਸਥਾਨ 300 ਸਾਲ ਪੁਰਾਤਨ ਹੈ। ਪਹਿਲੇ ਇੱਥੇ ਰਿਹਾਇਸ਼ ਦੀ ਜਗ੍ਹਾ ਨਹੀਂ ਬਣੀ ਹੋਈ ਸੀ, ਹੁਣ ਰਿਹਾਇਸ਼ ਵੀ ਬਣ ਗਈ ਹੈ। ਆਪਣੇ ਕੋਲ 16 ਕਮਰੇ ਨੇ। ਜਿਹੜਾ ਗੁਰੂ ਸਾਹਿਬ ਸੰਗਤ ਆ ਸਕਦੀ ਹੈ, ਭਾਰੀ ਮਾਤਾ ਸਾਹਿਬ ਵਾਹਿਗੁਰੂ ਜੀ ਉਹ ਆ ਕੇ ਦਰਸ਼ਨ ਵੀ ਕਰ ਸਕਦੇ ਨੇ, ਇੱਥੇ ਰਹਿ ਵੀ ਸਕਦੇ ਨੇ ਤੇ ਲੰਗਰ ਵੀ ਚੱਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।